ਕਹਿੰਦੇ ਵੀ ਜਿਹੜੀ ਬਿੱਲੀ ਆ ਉਹ ਥੈਲੇ ਤੋਂ ਬਾਹਰ ਆ ਗਈ ਜਿਹੜੇ ਕਹਿੰਦੇ ਸੀ ਨਿਵਾ ਦੇ ਨਾਲ ਤੇਰੇ ਮੇੜੀਏ ਜਾ ਕੇ ਉੱਪਰ ਲਈ ਸਰਕਾਰ ਦੇ ਨਾਲ ਜੋ ਸੰਘਰਸ਼ ਕਿਸਾਨਾਂ ਨੇ ਕਾਲੇ ਕਾਨੂੰਨਾਂ ਦੇ ਖਿਲਾਫ ਕੀਤਾ ਸੀ ਕਾਲੇ ਕਾਨੂੰਨਾਂ ਨੂੰ ਬੰਦ ਕਰਾਇਆ ਸੀ ਉਹੀ ਕੁਝ ਅੱਜ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਇੱਥੇ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲਾਗੂ ਕਰਤਾ ਹੈ ਕਾਲਾ ਕਾਨੂੰਨ ਕਿ ਆ ਚਿੱਠੀ ਆ ਗਈ ਹੈ ਕਿ ਜੀ ਜਿਹੜੇ ਸੈਲੋ ਹੈ ਕਾਰਪੋਰੇਟ ਕਰਾਣਿਆਂ ਦੇ ਵੱਡੇ ਕਾਰਖਾਨੇਦਾਰਾਂ ਦੇ ਜਿਹੜੇ ਸੈਲੋ ਬਣਾਏ ਆ ਉਹਨਾਂ ਨੂੰ ਮੰਡੀ ਡਿਕਲੇਅਰ ਕਰਤਾ ਹੈ। ਕੌਣ ਵਾਲੇ ਦਿਨਾਂ ਚ ਮੰਡੀਆਂ ਬੰਦ ਹੋ ਜਾਣੀਆਂ। ਆੜਤਾਲਾ ਸਿਸਟਮ ਖਤਮ ਹੋ ਜਾਣਾ ਹੈ। ਸਾਡਾ ਅਰਥ ਵਿਵਸਥਾ ਜਿਹੜੀ ਵਿਵਸਥਾ ਜਿਹੜੀ ਪੰਜਾਬ ਦੀ ਉਹ ਮੰਡੀਆਂ ਦੇ ਦੁਆਲੇ ਘੁੰਮਦੀ ਹੈ ਖੇਤੀ ਤੇ ਆਧਾਰਿਤ ਹੈ। ਜਦੋਂ ਮੰਡੀਆਂ ਖਤਮ ਹੋਣਗੀਆਂ ਤਾਂ ਲੇਬਰ ਦਾ ਕੰਮ ਖਤਮ ਹੋਏਗਾ। ਪੱਲੇਦਾਰੀ ਖਤਮ ਹੋ ਜਾਣੀ ਹੈ। ਨਾਲ ਹੀ ਜਿਹੜੇ ਲੋਕ ਟਰਾਂਸਪੋਰਟ ਦਾ ਕੰਮ ਕਰਦੇ ਆ ਉਹਨਾਂ ਦੇ ਚੁੱਲ੍ਹੇ ਬੰਦ ਹੋਣੇ ਨਾਲ ਹੀ ਦੁਕਾਨਦਾਰੀਆਂ ਖਤਮ ਹੋ ਜਾਣੀਆਂ ਆਰਥ ਖਤਮ ਹੋਣੀ ਹੈ ਇਹ ਸਾਰੀ ਅਰਥ ਵਿਵਸਥਾ ਹਿਲ ਜਾਣੀ ਹੈ ਮੈਂ ਅਪੀਲ ਕਰਦਾ ਹਾਂ ਮੁੱਖ ਮੰਤਰੀ ਨੂੰ ਕਿ ਇਹ ਜਿਹੜਾ ਕਾਲਾ ਕਾਨੂੰਨ ਦੀ ਕਾਲੀ ਚਿੱਠੀ ਇਹਨਾਂ ਨੇ ਕੱਢੀ ਹੈ ਇਹਨੂੰ ਤੁਰੰਤ ਵਾਪਸ ਲਵੇ ਜੇਕਰ ਨਹੀਂ ਕਰਦੇ ਤਾਂ ਕਿਸਾਨਾਂ ਨੇ ਸੰਘਰਸ਼ ਜਿਹੜਾ ਵਿਟਣਗੇ ਐਸੀ ਉਹਨਾਂ ਦੇ ਨਾਲ ਪਹਿਲਾਂ ਵੀ ਖੜੇ ਰਹੇ ਆ ਤੇ ਹੁਣ ਵੀ ਅੱਗੇ ਨੂੰ ਖੜਾਗੇ ਆ ਮੇਰੇ ਪਾਸ ਚਿੱਠੀ ਹੈ ਕਹਿੰਦੇ ਵੀ ਜਿਹੜੀ ਬਿੱਲੀ ਆ ਉਹ ਥੈਲੇ ਤੋਂ ਬਾਹਰ ਆ ਗਈ ਜਿਹੜੇ ਕਹਿੰਦੇ ਸੀ ਨਿਵਾ ਦੇ ਨਾਲ ਤੇਰੇ ਮੇਰੇ ਜਾ ਕੇ ਉੱਪਰਲੀ ਸਰਕਾਰ ਦੇ ਨਾਲ ਜੋ ਸੰਘਰਸ਼ ਕਿਸਾਨਾਂ ਨੇ ਕਾਲੇ ਕਾਨੂੰਨਾਂ ਦੇ ਖਿਲਾਫ ਕੀਤਾ ਸੀ ਕਾਲੇ ਕਾਨੂੰਨਾਂ ਨੂੰ ਬੰਦ ਕਰਾਇਆ ਸੀ ਉਹੀ ਕੁਝ ਅੱਜ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਇੱਥੇ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਲਾਗੂ ਕਰਤਾ ਹੈ ਕਾਲਾ ਕਾਨੂੰਨ ਕਿ ਆ ਚਿੱਠੀ ਆ ਗਈ ਹੈ ਕਿ ਜੀ ਜਿਹੜੇ ਸੈਲੋ ਹੈ ਕਾਰਪੋਰੇਟ ਕਰਾਣਿਆਂ ਦੇ ਵੱਡੇ ਕਾਰਖਾਨੇਦਾਰਾਂ ਦੇ ਜਿਹੜੇ ਸੈਲੋ ਬਣਾਏ ਹੈ ਉਹਨਾਂ ਨੂੰ ਮੰਡੀ ਡिक्लेअर ਕਰਤਾ ਹੈ ਹੁਣ ਕਿਸਾਨ ਹੈ ਜਿਹੜਾ ਉਹ ਦਾਣਾ ਮੰਡੀ ਚ ਨਾ ਆ ਕੇ ਸੈਲੋ ਦੇ ਉੱਪਰ ਸਿੱਧੀ ਜਾ ਕੇ ਕਣਕ ਦੇ ਸਕਦਾ ਇਹਦੇ ਨਾਲ ਕਿਹਾ ਹੋਣਾ ਹੈ ਕਿ ਆਉਣ ਵਾਲੇ ਦਿਨਾਂ ਚ ਮੰਡੀਆਂ ਬੰਦ ਹੋ ਜਾਣੀਆਂ ਆੜਤਾ ਵਾਲਾ ਸਿਸਟਮ ਖਤਮ ਹੋ ਜਾਣਾ ਹੈ ਸਾਡਾ ਅਰਥਵਿਵਸਥਾ ਜਿਹੜੀ ਵਿਵਸਥਾ ਜਿਹੜੀ ਪੰਜਾਬ ਦੀ ਉਹ ਮੰਡੀਆਂ ਦੇ ਦੁਆਲੇ ਘੁੰਮਦੀ ਹੈ ਖੇਤੀ ਤੇ ਆਧਾਰਿਤ ਹੈ ਜਦੋਂ ਮੰਡੀਆਂ ਖਤਮ ਹੋਣਗੀਆਂ ਤਾਂ ਲੇਬਰ ਦਾ ਕੰਮ ਖਤਮ ਹੋਏਗਾ ਪੱਲੇਦਾਰੀ ਖਤਮ ਹੋ ਜਾਣੀ ਹੈ ਨਾਲ ਹੀ ਜਿਹੜੇ ਲੋਕ ਟਰਾਂਸਪੋਰਟ ਦਾ ਕੰਮ ਕਰਦੇ ਆ ਉਹਨਾਂ ਦੇ ਚੁੱਲ੍ਹੇ ਬੰਦ ਹੋਣੇ ਨਾਲ ਹੀ ਦੁਕਾਨਦਾਰੀਆਂ ਖਤਮ ਹੋ ਜਾਣੀਆਂ ਆਰਥ ਖਤਮ ਹੋਣੀ ਹੈ ਇਹ ਸਾਰੀ ਅਰਥ ਵਿਵਸਥਾ ਹਲ ਜਾਣੀ ਹੈ ਜਿਹੜੀ ਲੜਾਈ ਐ ਸੀ ਕੇਂਦਰ ਦੇ ਨਾਲ ਲੜ ਕੇ ਉੱਥੇ ਤੇ ਆਪਣੇ ਆਪ ਜਿੱਤ ਕੇ ਆਏ ਸੀ ਉਹੀ ਕੁਝ ਕੇਂਦਰ ਸਰਕਾਰ ਨੇ ਇੱਕ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਇੱਕ ਚਿੱਠੀ ਦੇ ਨਾਲ ਪੰਜਾਬ ਦੀ ਕਿਸਾਨੀ ਔਰ ਮੰਡੀ ਸਿਸਟਮ ਨੂੰ ਖਤਮ ਕਰਨ ਦਾ ਮੂਵ ਹੈ ਹੌਲੀ ਹੌਲੀ ਐਮਐਸਪੀ ਵੀ ਇਹਦੇ ਨਾਲ ਖਤਮ ਹੋ ਜਾਣੀ ਹੈ ਉਹਨਾਂ ਦੀ ਮੋਨੋਪੋਲੀ ਹੋ ਜਾਣੀ ਹੈ ਜਿਹੜੇ ਸੈਲੋ ਵਾਲੇ ਐ ਕਾਰਪੋਰੇਟ ਦੇ ਵੱਡੇ ਆਧਾਰੇ ਆਧਾਰੇ ਉਹਨਾਂ ਦੀ ਮੋਨੋਪੋਲੀ ਹੋ ਜਾਣੀ ਹੈ ਤੇ ਕਿਸਾਨ ਨੂੰ ਜਿਹੜਾ ਉਹਨਾਂ ਦੀ ਫਸਲ ਦਾ ਭਾਅ ਹੈ ਉਹ ਵੀ ਮਾਮੂਲੀ ਮਿਲਣ ਲੱਗ ਜਾਣਾ ਇਸ ਲਈ ਅੱਜ ਕਿਸਾਨਾਂ ਨੂੰ ਫੇਰ ਸੰਘਰਸ਼ ਦੇ ਰਾਹ ਤੇ ਤੋਰ ਦਿੱਤਾ ਇਹਨਾਂ ਨੇ ਮੈਂ ਅਪੀਲ ਕਰਦਾ ਹਾਂ ਮੁੱਖ ਮੰਤਰੀ ਨੂੰ ਕਿ ਇਹ ਜਿਹੜਾ ਕਾਲਾ ਕਾਨੂੰਨ ਦੀ ਕਾਲੀ ਚਿੱਠੀ ਇਹਨਾਂ ਨੇ ਕੱਢੀ ਹੈ ਇਹਨੂੰ ਤੁਰੰਤ ਵਾਪਸ ਲਵੇ ਜੇਕਰ ਨਹੀਂ ਕਰਦੇ ਤਾਂ ਕਿਸਾਨਾਂ ਨੇ ਸੰਘਰਸ਼ ਜਿਹੜਾ ਵਿੱਟਣਗੇ ਐਸੀ ਉਹਨਾਂ ਦੇ ਨਾਲ ਪਹਿਲਾਂ ਵੀ ਖੜੇ ਰਹੇ ਆ ਤੇ ਹੁਣ ਵੀ ਅੱਗੇ ਨੂੰ ਖੜਾਗੇ ਹਰ ਖੇਲੇ ਕਿਸਾਨੀ ਦਾਣਾ ਮੰਡੀਆਂ ਆੜਤ ਤੇ ਲੇਬਰ ਤੇ ਟਰਾਂਸਪੋਰਟ ਪੰਜਾਬ ਦੀ ਜਿਹੜੀ ਉਹਨੂੰ ਬਚਾਇਆ ਜਾਊਗਾ